ਹੈ ਜਿਸ ਨੂੰ ਅਸੀਂ ਦੇਖ ਨਹੀਂ ਸਕਦੇ, ਛੂਹ ਨਹੀਂ ਸਕਦੇ, ਪਰ ਇਹ ਸਾਡੀ ਜ਼ਿੰਦਗੀ ਦਾ ਹਰ ਪਲ ਲਿਖਦਾ ਹੈ। ਸਮਾਂ ਨਾ ਰੁਕਦਾ ਹੈ, ਨਾ ਥੱਕਦਾ ਹੈ, ਸਿਰਫ ਚੱਲਦਾ ਹੈ। ਜਿਸਨੇ ਇਸ ਨੂੰ ਸਮਝ ਲਿਆ, ਉਸਨੇ ਜ਼ਿੰਦਗੀ ਦੀ ਖੇਡ ਸਮਝ ਲਈ। ਲੋਕ ਕਹਿੰਦੇ ਨੇ ਸਮਾਂ ਨਹੀਂ ਮਿਲਦਾ, ਪਰ ਸੱਚ ਇਹ ਹੈ, ਸਮਾਂ ਕਦੇ ਨਹੀਂ ਮਿਲਦਾ, ਇਸ ਨੂੰ ਬਣਾਉਣਾ ਪੈਂਦਾ ਹੈ। ਜੇ ਤੂੰ ਕਿਸੇ ਕੰਮ ਕਰਨ ਤੋਂ ਬਾਅਦ ਵੀ ਥੱਕ ਰਿਹਾ ਹੈ, ਤਾਂ ਤੂੰ ਸਮੇਂ ਦੇ ਨਾਲ ਨਹੀਂ, ਆਪਣੇ ਸੁਪਨਿਆਂ ਨੂੰ ਧੋਖਾ ਦੇ ਰਿਹਾ ਹੈ। ਸਮਾਂ ਸਾਡੇ ਹੱਥ ਵਿੱਚ ਨਹੀਂ, ਪਰ ਕਰਮ ਸਾਡੇ ਹੱਥਾਂ ਵਿੱਚ ਨੇ। ਜੇ ਤੂੰ ਅੱਜ ਕੁਛ ਕਰਦਾ ਹੈ, ਕੱਲ੍ਹ ਦਾ ਸਮਾਂ ਤੇਰੇ ਹੱਕ ਵਿੱਚ ਭੁਗਤੇਗਾ। ਪਰ ਜੇ ਅੱਜ ਤੂੰ ਆਲਸ ਕਰਦਾ ਹੈ, ਤਾਂ ਕੱਲ੍ਹ ਦਾ ਸਮਾਂ ਤੈਨੂੰ ਸਬਕ ਜ਼ਰੂਰ ਸਿਖਾਏਗਾ। ਇਹ ਸਬਕ ਬਹੁਤ ਮਹਿੰਗਾ ਹੁੰਦਾ ਹੈ। ਗ੍ਰੀਕ ਫਿਲਾਸਫਰ ਹੋਰਾਕਲਾਈਟਸ ਨੇ ਕਿਹਾ ਸੀ, ਸਮਾਂ ਹਰ ਪਲ ਬਦਲਦਾ ਹੈ ਤੇ ਉਸ ਦੇ ਨਾਲ ਤੂੰ ਵੀ। ਜੇ ਤੂੰ ਇੱਕ ਪਲ ਵੀ ਗਵਾ ਦਿੱਤਾ, ਤੂੰ ਆਪਣਾ ਇੱਕ ਰੂਪ ਗਵਾ ਦਿੱਤਾ ਜੋ ਤੈਨੂੰ ਕਦੇ ਵਾਪਸ ਨਹੀਂ ਮਿਲੇਗਾ। ਸਮਾਂ ਚੁੱਪਚਾਪ ਸਿਖਾਉਂਦਾ ਹੈ, ਕਦੇ ਹਾਰ ਰਾਹੀਂ, ਕਦੇ ਇੰਤਜ਼ਾਰ ਰਾਹੀਂ। ਜਿਹੜਾ ਬੰਦਾ ਸਮੇਂ ਦੀ ਕਦਰ ਕਰਦਾ, ਉਹ ਸਿਰਫ ਕਾਮਯਾਬ ਨਹੀਂ, ਉਹ ਸਮਝਦਾਰ ਵੀ ਹੁੰਦਾ ਹੈ। ਤੇ ਜਿਹੜਾ ਸਮਾਂ ਗਵਾ ਲੈਂਦਾ ਹੈ, ਉਹ ਸਿਰਫ ਅਫਸੋਸ ਵਿੱਚ ਜਿਉਂਦਾ ਹੈ। ਸਮਾਂ ਕਦੇ ਕਿਸੇ ਲਈ ਰੁਕਦਾ ਨਹੀਂ, ਪਰ ਜੋ ਬੰਦਾ ਆਪਣੇ ਆਪ ਨੂੰ ਬਦਲ ਲੈਂਦਾ ਹੈ, ਉਹ ਸਮੇਂ ਤੋਂ ਅੱਗੇ ਨਿਕਲ ਜਾਂਦਾ ਹੈ। ਯਾਦ ਰੱਖੋ, ਤੈਨੂੰ ਜਾਂ ਤਾਂ ਮੌਕਾ ਦੇਵੇਗਾ ਜਾਂ ਸਬਕ। ਦੋਨੋਂ ਹੀ ਕੀਮਤੀ ਨੇ, ਜੇ ਤੂੰ ਸਿੱਖਣਾ ਜਾਣਦਾ ਹੈ। ਇਸ ਲਈ ਘੜੀ ਵੱਲ ਨਾ ਵੇਖ, ਆਪਣੀ ਦਿਸ਼ਾ ਵੱਲ ਵੇਖ, ਕਿਉਂਕਿ ਜਦੋਂ ਤੂੰ ਆਪਣੀ ਮੰਜ਼ਿਲ 'ਤੇ ਚੱਲਦਾ ਹੈ, ਸਮਾਂ ਤੇਰੇ ਨਾਲ ਚੱਲਦਾ ਹੈ, ਤੇ ਜਦ ਤੂੰ ਰੁਕਦਾ ਹੈ, ਸਮਾਂ ਨਹੀਂ ਰੁਕਦਾ। ਸਮਾਂ ਬਦਲਦਾ ਨਹੀਂ, ਬਦਲਦੇ ਅਸੀਂ ਹਾਂ। ਜੇ ਚਾਹੀਏ ਤਾਂ ਆਪਣੇ ਹੱਕ ਵਿੱਚ, ਨਹੀਂ ਤਾਂ ਆਪਣੇ ਵਿਰੋਧ ਵਿੱਚ। ਧੰਨਵਾਦ।